ਸੰਗਤ ਦਾ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈ। ਬਹੁਤ ਅਧਿਕਾਈ ਦਾ ਭਾਵ ਹੈ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਮਨੁੱਖ ਦਾ ਮਨ, ਮਨੁੱਖ ਦੀ ਸੁਰਤ ਸੰਗਤ ਦਾ ਅਸਰ ਕਬੂਲਦੀ ਹੈ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ ਦੇ ਬਚਨ ਮੁਤਾਬਕ ਮਨੁੱਖੀ ਮਨ ਜਿਹੋ ਜਿਹੇ ਖਿਆਲਾਂ ਦਾ ਧਾਰਨੀ ਹੋ ਜਾਂਦਾ ਹੈ, ਉਹੋ ਜਿਹੇ ਸੁਭਾਅ, ਆਦਤ ਅਤੇ ਸੰਸਕਾਰ ਅਪਣਾ ਲੈਂਦਾ ਹੈ। ਸੰਗਤ ਅਭਿਆਸ ਕਰਵਾਉਂਦੀ ਹੈ। ਦੋ ਸ਼ਬਦ ਮਹਾਰਾਜ ਦੀ ਮੁਬਾਰਕ ਬਾਣੀ ਵਿੱਚ ਹਨ। ਇੱਕ ਹੈ ਕੁਸੰਗ, ਉਹਨੂੰ ਸਾਕਤ ਸੰਗ ਵੀ ਲਿਖਿਆ ਹੈ। ਦੂਜਾ ਹੈ ਸਤ ਸੰਗਤ, ਭਾਵ ਸੱਚ ਨਾਲ ਜੁੜੇ ਹੋਏ ਪਰਮੇਸ਼ਰ ਦੇ ਪਿਆਰੇ ਰੱਬੀ ਗੁਣਾਂ ਦੀ ਵਿਚਾਰ ਨਾਲ ਸਾਂਝ ਪਾਉਣ ਵਾਲੇ, ਜਿਨ੍ਹਾਂ ਦੀ ਮੰਗ ਮਹਾਰਾਜ ਨੇ ਬਾਣੀ ਵਿੱਚ ਬਾਰ-ਬਾਰ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਨੇ ਬੜੀ ਕਮਾਲ ਦੀ ਉਦਾਹਰਣ ਸਾਡੇ ਸਨਮੁਖ ਰੱਖੀ। ਉਹ ਕਹਿੰਦੇ ਨੇ ਇਹ ਜੀਵ ਇਸਤਰੀ ਆਤਮਿਕ ਮੌਤੇ ਮਰ ਜਾਂਦੀ ਏ ਜਦੋਂ ਇਹ ਕੁਸੰਗ ਭੈੜੇ ਜੀਵਾਂ ਦਾ ਸੰਗ ਕਰਦੀ ਹੈ। ਭਾਵ ਜਿਹੜਾ ਮਨੁੱਖ ਮੰਦੇ ਆਚਰਣ ਵਾਲੇ, ਮੰਦੇ ਅਖਲਾਕ ਵਾਲੇ, ਨੀਵੇਂ ਖਿਆਲਾਂ ਵਾਲੇ, ਨੀਵੇਂ ਅਹਿਸਾਸ ਵਾਲੇ ਲੋਕਾਂ ਦੀ ਸੋਹਬਤ ਵਿੱਚ ਬੈਠੇਗਾ, ਉਥੋਂ ਉਸ ਨੂੰ ਕੋਈ ਪ੍ਰਾਪਤੀ ਨਹੀਂ ਹੋਏਗੀ, ਉਲਟਾ ਉਸ ਦਾ ਨੁਕਸਾਨ ਹੀ ਹੋਏਗਾ। ਜਿਸ ਦੇ ਆਪਣੇ ਅਹਿਸਾਸ ਨੀਵੇਂ ਹਨ, ਖਿਆਲ ਮੈਲੇ ਹਨ, ਇਖਲਾਕ ਕਮਜ਼ੋਰ ਹੈ, ਵਿਹਾਰ ਮੰਦਾ ਹੈ, ਆਚਰਣ ਬਦੀ ਵਾਲਾ ਹੈ, ਅਜਿਹੀ ਸੋਹਬਤ ਜਿਹੜੀ ਉਹ ਮਨੁੱਖ ਨੂੰ ਵੀ ਉਹ ਆਪਣੇ ਰੰਗ ਵਿੱਚ ਰੰਗ ਲੈਂਦੀ ਹੈ, ਕਿਉਂਕਿ ਹਰ ਕੋਈ ਮਨੁੱਖ ਤੇ ਇੰਨਾ ਦ੍ਰਿੜ ਨਹੀਂ ਨਾ ਹੁੰਦਾ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਦਰਬਾਰ ਸਜਿਆ ਹੋਇਆ। ਇੱਕ ਸਿੱਖ ਨੇ ਆ ਕੇ ਮਹਾਰਾਜ ਨੂੰ ਖਬਰ ਦਿੱਤੀ, ਮਹਾਰਾਜ ਆਪਣੇ ਇਸ ਨਗਰ ਦੇ ਵਿੱਚ ਇੱਕ ਨੌਜਵਾਨ ਹੈ ਜਿਹੜਾ ਕੋਹੜ ਦੇ ਰੋਗ ਦਾ ਸ਼ਿਕਾਰ ਹੈ। ਲੋਕ ਉਸ ਉਹਦੇ ਤੋਂ ਦੂਰ ਜਾਂਦੇ ਨੇ ਕਿਉਂਕਿ ਉਹਦੇ ਸਰੀਰ ਚੋਂ ਬਦਬੂ ਆਉਂਦੀ ਹੈ। ਥਾਂ ਥਾਂ ਦੇ ਉੱਤੇ ਸਰੀਰ ਦੇ ਉੱਤੇ ਜ਼ਖਮ ਹਨ, ਮੈਲੇ ਕੁਚੀਲੇ ਕੱਪੜੇ ਨੇ, ਮਾਰਾ ਮਾਰਾ ਉਹ ਫਿਰਦਾ ਹੈ, ਰੋਟੀ ਮੰਗ ਕੇ ਖਾਂਦਾ ਹੈ। ਪਤਾ ਨਹੀਂ ਉਹ ਕੌਣ ਹੈ, ਕਿੱਥੋਂ ਆਇਆ ਹੈ, ਪਰ ਬੜੇ ਭਿਅੰਕਰ ਰੋਗ ਦਾ ਵੀ ਸ਼ਿਕਾਰ ਹੈ ਤੇ ਬੜੀ ਮੰਦੀ ਹਾਲਤ ਵਿੱਚ ਹੈ।
ਸਤਿਗੁਰੂ ਜੀ, ਉਸ ਵਾਸਤੇ ਆਪ ਜੀ ਦਾ ਕੀ ਹੁਕਮ ਹੈ, ਕੀ ਕਰਨਾ ਚਾਹੀਦਾ? ਮਹਾਰਾਜ ਨੇ ਸੇਵਾਦਾਰਾਂ ਨੂੰ ਭੇਜਿਆ, ਆਖਿਆ ਉਸ ਨੂੰ ਇੱਥੇ ਲੈ ਆਓ। ਲਿਆਂਦਾ ਗਿਆ। ਮਹਾਰਾਜ ਨੇ ਉਸ ਨੂੰ ਜਲ ਪਾਣੀ ਛਕਾਉਣ ਤੋਂ ਬਾਅਦ ਉਸ ਬਾਰੇ ਜਾਣਨਾ ਚਾਹਿਆ, ਪੁੱਛਿਆ ਵੀ ਤੂੰ ਕੌਣ ਹੈ, ਕਿੱਥੋਂ ਆਇਆ, ਇਹ ਹਾਲਤ ਤੇਰੀ ਕਿਵੇਂ ਹੋਈ? ਉਸ ਨੇ ਕੁਰਲਾਉਂਦਿਆਂ ਹੋਇਆਂ, ਰੋਂਦਿਆਂ ਹੋਇਆਂ ਆਪਣੇ ਨਿੱਜੀ ਹਾਲਤ ਹਾਲਾਤ ਜਿਹੜੇ ਸਨ ਉਹ ਮਹਾਰਾਜ ਦੇ ਚਰਨਾਂ ਵਿੱਚ ਬਿਆਨ ਕੀਤੇ। ਕਹਿਣ ਲੱਗਿਆ, ਜੀ ਮੈਂ ਲਾਹੌਰ ਦਾ ਰਹਿਣ ਵਾਲਾ ਹਾਂ, ਮੇਰਾ ਨਾਮ ਹੈ ਪ੍ਰੇਮਾ। ਆਪਣੇ ਮਾਂ-ਬਾਪ ਦਾ ਮੈਂ ਇਕਲੌਤਾ ਬੱਚਾ, ਬੜਾ ਸੁਖਾਵਾਂ ਪਰਿਵਾਰ ਸੀ, ਅਸੀਂ ਚੰਗੀ ਹਾਲਤ ਵਿੱਚ ਜੀਣ ਵਾਲੇ ਲੋਕ ਹਾਂ। ਘਰ ਦੇ ਵਿੱਚ ਕਿਸੇ ਕਿਸਮ ਦੀ ਤੋਟ ਨਹੀਂ ਸੀ, ਗੁਜ਼ਾਰੇ ਯੋਗ ਜ਼ਮੀਨ ਜਾਇਦਾਦ, ਪੈਸਾ ਟਕਾ, ਸੋਹਣਾ ਪਰਿਵਾਰ ਹੈ, ਚੰਗਾ ਗੁਜ਼ਾਰਾ ਚੱਲਣ ਵਾਲਾ। ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਮੈਂ ਅਜੇ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ ਸੀ, ਉਮਰ ਕੱਚੀ ਹੈ, ਜੋਸ਼ ਹੈ, ਸੰਸਾਰ ਨੂੰ ਵੇਖਣ ਦਾ ਇੱਕ ਨਵਾਂ ਦ੍ਰਿਸ਼ਟੀਕੋਣ ਹੈ, ਪਰ ਜੀਵਨ ਦਾ ਤਜਰਬਾ ਤੇ ਅਨੁਭਵ ਨਹੀਂ ਹੈ। ਮਾੜੀ ਸੰਗਤ ਵਿੱਚ ਬੈਠ ਬੈਠਣਾ ਸ਼ੁਰੂ ਕੀਤਾ ਤੇ ਇਸ ਉਮਰ ਵਿੱਚ ਜਿਸ ਪਾਸੇ ਨੂੰ ਮਨੁੱਖ ਜ਼ਿਆਦਾ ਰੁਚਿਤ ਹੁੰਦਾ ਹੈ, ਨਸ਼ੇ, ਬਦਕਾਰੀ, ਜੂਆ, ਉਹ ਸਾਰੀਆਂ ਲਾਮਤਾਂ, ਇਹ ਔਗਣ ਮੈਂ ਆਪਣੇ ਜੀਵਨ ਵਿੱਚ ਵਸਾ ਲਏ। ਉਹਨਾਂ ਲੋਕਾਂ ਦੀ ਸੰਗਤ ਵਿੱਚ ਬਹਿ ਬਹਿ ਕੇ ਉਹਨਾਂ ਦੀ ਜਿੱਦ ਉੱਤੇ ਨਸ਼ਾ ਵੀ ਕੀਤਾ, ਬਦਕਾਰੀਆਂ ਵੀ ਕੀਤੀਆਂ, ਜੂਏ ਵੀ ਖੇਡੇ, ਲੜਾਈਆਂ ਵੀ ਲਈਆਂ। ਓੜਕ ਨੂੰ ਧਨ ਮੁੱਕਦਾ ਗਿਆ। ਇਹਨਾਂ ਔਗਣਾਂ ਦਾ ਸਦਕਾ, ਨੀਵੇਂ ਅਖਲਾਕ ਦਾ ਸਦਕਾ, ਮਨ ਤੇ ਪਹਿਲਾਂ ਹੀ ਰੋਗੀ ਸੀ, ਤਨ ਵੀ ਰੋਗੀ ਹੋਇਆ। ਸਰੀਰ ਨੂੰ ਕਈ ਰੋਗ ਲੱਗੇ ਤੇ ਉਹਦੇ ਵਿੱਚੋਂ ਹੀ ਇਹ ਭਿਅੰਕਰ ਕੋਹੜ ਦਾ ਰੋਗ ਵੀ ਲੱਗਿਆ। ਰਿਸ਼ਤੇਦਾਰ ਮੂੰਹ ਮੋੜ ਗਏ ਕਿ ਤੇਰਾ ਸਾਨੂੰ ਸੁੱਖ ਕੀ ਸੀ, ਹੁਣ ਜਦੋਂ ਤੂੰ ਸਾਰੇ ਪਾਸਿਆਂ ਤੋਂ ਨਕਾਰਾ ਹੋ ਗਿਆ ਤੇ ਅਸੀਂ ਤੈਨੂੰ ਕਿਉਂ ਸਾਂਭੀਏ, ਉਦੋਂ ਸਾਡੀ ਤੂੰ ਸੁਣੀ ਹੈ ਕੋਈ? ਜਿਸ ਵੇਲੇ ਤਕਲੀਫ ਹੋਵੇ, ਦੁੱਖ ਹੋਵੇ, ਉਸ ਵੇਲੇ ਕੋਈ ਵੀ ਤੁਹਾਡਾ ਸਾਥੀ, ਸਹਾਇਕ, ਨਜ਼ਦੀਕੀ ਨਹੀਂ ਬਣਦਾ, ਕਿਉਂਕਿ ਕੋਈ ਵੀ ਮੁਫਤ ਦੀ ਮੁਸੀਬਤ ਆਪਣੇ ਗਲ ਨਹੀਂ ਪਵਾਉਣਾ ਚਾਹੁੰਦਾ।
ਹਰ ਬੰਦਾ ਸੋਚਦਾ ਹੈ ਵੱਡੇ ਆਦਮੀ ਦੇ ਕੋਲ ਬੈਠੋ, ਸੁਖੀ ਮਨੁੱਖ ਦੇ ਕੋਲ ਜਾਓ, ਅਮੀਰ ਹੋਵੇ, ਪਦਵੀ ਵਾਲਾ ਹੋਵੇ, ਰਈਸ ਹੋਵੇ, ਸਹਿੰਦਾ ਹੋਵੇ, ਉਹਦੀ ਸੰਗਤ ਮਾਣੋ, ਉਹਦੇ ਨਾਲ ਬਣਾ ਕੇ ਰੱਖੋ। ਜਿਹਦੇ ਕੋਲ ਕੁਝ ਨਹੀਂ ਉਹਦੇ ਨਾਲ ਸਾਂਝ ਰੱਖ ਕੇ ਸਾਨੂੰ ਲਾਭ ਕੀ ਹੈ? ਉਲਟਾ ਸਾਡੇ ਉੱਤੇ ਹੀ ਕੋਈ ਨਾ ਕੋਈ ਇਹ ਡਿਮਾਂਡ ਕਰੇਗਾ, ਮੰਗ ਕਰੇਗਾ। ਬਾਣੀ ਦੇ ਬਚਨ ਬੜੇ ਕੀਮਤੀ ਨੇ। ਮਹਾਰਾਜ ਨੇ ਜਗਤ ਦੀ ਸਚਾਈ ਇਉਂ ਬਿਆਨ ਕੀਤੀ ਹੈ। ਮਹਾਰਾਜ ਕਹਿੰਦੇ ਨੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਅਸੀਂ ਸੋਚ ਲੈਂਦੇ ਹਾਂ ਮੇਰਾ ਦੁਨੀਆ 'ਚ ਬੜਾ ਨਾਂ ਹੈ, ਬੜਾ ਸਤਿਕਾਰ ਹੁੰਦਾ ਹੈ। ਨਹੀਂ, ਤੁਹਾਡਾ ਨਹੀਂ ਹੁੰਦਾ, ਤੁਹਾਡੀ ਪਦਵੀ ਦਾ ਹੁੰਦਾ ਹੈ, ਤੁਹਾਡੀ ਦੌਲਤ ਦਾ ਹੁੰਦਾ, ਤੁਸੀਂ ਸੌਖੇ ਹੋ ਤਾਂ ਹੁੰਦਾ ਹੈ। ਜਿਸ ਵੇਲੇ ਅਸੀਂ ਮੁਸੀਬਤ ਵਿੱਚ ਹੋਈਏ, ਦੁੱਖ ਵਿੱਚ ਹੋਈਏ, ਦੌਲਤ ਥੋੜ੍ਹੀ ਹੋਵੇ, ਪਦਵੀ ਕੋਈ ਨਾ ਹੋਵੇ, ਉਦੋਂ ਕੋਈ ਆ ਕੇ ਉਹੋ ਜਿਹਾ ਸਤਿਕਾਰ ਕਰੇ, ਫੇਰ ਕਹਿਣਾ ਵੀ ਸੱਚਮੁੱਚ ਹੀ ਇਹ ਬੰਦਾ ਖਰਾ ਹੈ, ਵੀ ਬੰਦੇ ਦਾ ਸਤਿਕਾਰ ਹੁੰਦਾ ਹੈ। ਆਪਣੇ ਮੁੱਖ ਮੋੜ ਜਾਂਦੇ ਨੇ, ਸਾਰਾ ਕੁਝ ਜਾਂਦਾ ਲੱਗਦਾ। ਗੁਰੂ ਸਾਹਿਬ ਜੀ ਨੇ ਕਿੱਡਾ ਵੱਡਾ ਸੱਚ ਕਿਹਾ ਬਾਣੀ 'ਚ, ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਪਰ ਜਦੋਂ ਮਾਇਆ ਜਾਂਦੀ ਹੈ ਤੇ ਕੀ ਹੁੰਦਾ? ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਦ। ਜਿਚਰ ਪਹਿਨਨ ਖਾਵਨੇ ਤਿਚਰ ਰੱਖਣ ਗੰਢ, ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਨ ਗੰਧ।